50,000 YouTube ਤੋਂ, 50,000 Facebook ਤੋਂ, 10,000 ਰੁਪਇਆ Instagram ਤੋਂ। ਕਿੰਨਾ ਹੋ ਗਿਆ ਟੋਟਲ? 1,10,000 ਰੁਪਇਆ। 2 ਲੱਖ ਰੁਪਇਆ ਇਹ ਹੋ ਗਿਆ, 1,30,000 ਰੁਪਏ ਉਹ ਹੋ ਗਏ, ਟੋਟਲ ਹੋ ਗਏ ਕਿੰਨੇ? ਲਾ ਲਓ ਹਿਸਾਬ ਤੁਸੀਂ ਆਪਣੇ, 2 ਤੇ 1 3, 3,30,000 ਰੁਪਏ ਤੁਸੀਂ ਇੱਕ ਮਹੀਨੇ ਦੇ ਤੁਸੀਂ ਕਮਾਣੇ ਸ਼ੁਰੂ ਕਰਤੇ। ਤੁਸੀਂ 5 ਤੋਂ ਲੈ ਕੇ 10 ਮਿੰਟ ਦੀ ਤੁਸੀਂ ਵੀਡੀਓ ਬਣਾਉਣੀ ਆ। 5 ਤੋਂ 10 ਮਿੰਟ ਦੀ ਵੀਡੀਓ ਬਣਾ ਕੇ ਤੁਸੀਂ ਸਿਰਫ 1 ਲੱਖ ਰੁਪਈਆ ਤੁਸੀਂ ਕਮਾ ਸਕਦੇ ਹੋ, ਸਿਰਫ 1 ਲੱਖ ਰੁਪਈਆ ਤੁਸੀਂ ਮਹੀਨੇ ਦੇ। ਜੇ ਤੁਸੀਂ ਇਹ ਵਾਲਾ ਤੁਸੀਂ ਕੰਮ ਸ਼ੁਰੂ ਕਰ ਦੋਗੇ ਨਾ, ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ ਜੀ। ਤਾਂ ਤੁਹਾਨੂੰ ਪੈਸਾ ਆਇਆ YouTube, Facebook, Instagram, ਆਹ ਤਿੰਨ ਪਲੇਟਫਾਰਮਾਂ ਤੋਂ ਤੁਹਾਨੂੰ ਪੈਸਾ ਆ ਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਤਾਂ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਜੇ ਆਪਾਂ ਗੱਲ ਕਰੀਏ ਤੁਸੀਂ ਕਿੰਨੇ ਪੈਸੇ ਕਮਾ ਸਕਦੇ ਹੋ, ਤਾਂ ਤੁਸੀਂ ਮਹੀਨੇ ਦੇ ਮੰਨ ਕੇ ਚੱਲੋ ਤੁਸੀਂ 2 ਤੋਂ 3 ਲੱਖ ਰੁਪਈਆ, ਐਵਰੇਜ ਦੇ ਤੌਰ ਤੇ ਕਹਿ ਰਿਹਾ ਮੈਂ ਇਹ, ਤੁਸੀਂ ਮਹੀਨੇ ਦੇ 2 ਤੋਂ 3 ਲੱਖ ਰੁਪਈਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਤੁਸੀਂ ਸਟਾਰਟਿੰਗ ਦੇ ਵਿੱਚ ਹੀ। ਸੋ ਉਹ ਕਿਹੜਾ ਕੰਮ ਆ, ਉਹਨੂੰ ਕਿਵੇਂ ਕਰਨਾ ਵਾ, ਉਹ ਪੂਰਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਸਟੈਪ ਬਾਈ ਸਟੈਪ ਤੁਸੀਂ ਕਿਵੇਂ ਕਿਵੇਂ ਉਹ ਕੰਮ ਕਰਨਾ ਵਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਹੈ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰੋ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਆਪਣੀ ਵੀਡੀਓ ਦਾ ਟਾਈਟਲ ਹੈਗਾ, ਤੁਸੀਂ ਇਹ ਇੱਕ ਕੰਮ ਕਰਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾਓਗੇ। ਇਹ ਬਿਲਕੁਲ ਸੱਚ ਗੱਲ ਆ ਜੀ। ਤੁਸੀਂ ਮਹੀਨੇ ਦੇ ਜੇ ਤੁਸੀਂ ਇਹ ਵਾਲਾ ਤੁਸੀਂ ਕੰਮ ਸ਼ੁਰੂ ਕਰ ਦੋਗੇ ਨਾ, ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ ਜੀ। ਦੇਖੋ ਜੀ, ਉਹ ਕਿਹੜਾ ਕੰਮ ਆ, ਤੁਸੀਂ ਕੀ ਕਰਨਾ, ਤੁਸੀਂ ਆਪਣਾ ਇੱਕ YouTube ਤੇ Facebook ਦੇ ਤੇ ਆਪਣਾ Instagram ਦੇ ਉੱਤੇ ਇੱਕ ਨਾਮ ਦਾ ਤੁਸੀਂ YouTube channel ਬਣਾ ਲੈਣਾ। ਮੰਨ ਕੇ ਚੱਲੋ ਤੁਸੀਂ ਇੱਕ YouTube ਹੋ ਗਿਆ, YouTube, Facebook, Instagram, Instagram ਤੇ Telegram, ਇਹ ਚਾਰ ਥਾਵਾਂ ਤੇ ਤੁਸੀਂ ਇੱਕ ਆਪਣਾ ਵਲੋਗ ਚੈਨਲ ਬਣਾ ਲੈਣਾ। ਵਲੋਗ ਚੈਨਲ ਬਣਾ ਲੈਣਾ ਤੁਸੀਂ, ਠੀਕ ਹੈ ਜੀ। ਇੱਕ ਵਲੋਗ ਚੈਨਲ ਬਣਾ ਲਿਆ ਤੁਸੀਂ, ਬਣਾਉਣਾ ਕੀ ਆ, ਇੱਕੋ ਨਾਮ ਦਾ। ਮੰਨ ਕੇ ਚੱਲੋ ਆਪਾਂ ਰੱਖਦੇ ਹਾਂ ਦੀ ਬੁਆਏ, ਦੀ ਬੁਆਏ। ਇਹ ਜਿਹੜਾ ਨਾਮ ਆ, ਇਹ ਮੈਂ ਉਦਾਹਰਨ ਦੇ ਤੌਰ ਤੇ ਦੇ ਰਿਹਾ ਵਾਂ, ਤੁਸੀਂ ਕੋਈ ਵੀ ਨਾਮ ਤੁਸੀਂ ਰੱਖ ਸਕਦੇ ਹੋ ਆਪਣੀ ਮਨਪਸੰਦ ਦਾ। ਦੇਖੋ, ਜਿਹੜਾ ਨਾਮ ਤੁਸੀਂ ਦੀ ਬੁਆਏ ਰੱਖਿਆ, ਉਹੀ ਤੁਸੀਂ YouTube ਦੇ ਉੱਤੇ ਰੱਖਣਾ, ਇਹੀ ਤੁਸੀਂ Facebook ਤੇ ਰੱਖਣਾ, ਇਹੀ ਤੁਸੀਂ Instagram ਤੇ ਰੱਖਣਾ, ਇਹੀ ਤੁਸੀਂ Telegram ਦੇ ਉੱਤੇ ਰੱਖਣਾ। ਇਹ ਤੁਹਾਡਾ ਇੱਕ ਵਲੋਗ ਚੈਨਲ ਬਣ ਜਾਏਗਾ। ਹੁਣ ਤੁਸੀਂ ਇਹਦੇ ਉੱਤੇ ਕੰਮ ਕੀ ਕਰਨਾ ਵਾ ਤੇ ਤੁਸੀਂ ਉਹ ਤੋਂ ਪੈਸੇ ਕਿਵੇਂ ਕਮਾਓਗੇ, ਹੁਣ ਮੈਂ ਤੁਹਾਨੂੰ ਉਹ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਹੁਣ ਤੁਸੀਂ ਕੀ ਕਰਨਾ ਵਾ, ਜਦੋਂ ਤੁਸੀਂ ਆਪਣਾ YouTube ਦੇ ਉੱਤੇ, Facebook ਦੇ ਉੱਤੇ ਨਾ ਤੁਸੀਂ ਆਪਣਾ ਜਦੋਂ ਇੱਕ ਵਲੋਗ ਚੈਨਲ ਤੁਸੀਂ ਬਣਾ ਲਿਆ, ਤੁਸੀਂ ਕੀ ਕਰਨਾ ਵਾ, ਇਹਦੇ ਵਿੱਚ ਵੀਡੀਓ ਕਿਹੜੀ ਅਪਲੋਡ ਕਰਨੀਆਂ ਨੇ, ਤੁਸੀਂ ਕੀ ਕਰਨਾ, ਤੁਸੀਂ ਤੁਹਾਡੇ ਕੋਲ ਇੱਕ ਐਂਡਰੋਇਡ ਸਮਾਰਟਫੋਨ ਤੁਹਾਡੇ ਕੋਲ ਹੈਗਾ ਹੀ ਹੈਗਾ ਵਾ, ਤੇ ਹੁਣ ਤੁਸੀਂ ਕੀ ਕਰਨਾ, ਤੁਸੀਂ ਨਾ ਇੱਕ ਕੋਲਰ ਮਾਈਕ ਲੈ ਲੈਣਾ, ਜਿਵੇਂ ਦਾ ਤੁਸੀਂ ਦੇਖ ਰਹੇ ਹੋ ਮੇਰੇ ਕੋਲ ਲੱਗਾ ਹੋਇਆ। ਤੁਸੀਂ ਇੱਕ ਕੋਲਰ ਮਾਈਕ ਲੈ ਲੈਣਾ। ਇਹ ਸਿਰਫ 200 ਤੋਂ ਲੈ ਕੇ 500 ਦੇ ਵਿੱਚ ਵਿੱਚ, 200 ਤੋਂ 500 ਦੀ ਰੇਂਜ ਦੇ ਵਿੱਚ ਆ ਜਾਂਦਾ ਵਾ। ਇਹਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗਾ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ ਮੇਰੇ ਨਾਲ ਦਾ ਮਾਈਕ ਤੁਸੀਂ ਬਾਏ ਕਰ ਸਕਦੇ ਹੋ Amazon ਦੇ ਉੱਤੋਂ। ਤੇ ਹੁਣ ਦੇਖੋ, ਤੁਸੀਂ ਕਹਿੰਦਾ ਜਦੋਂ ਤੁਹਾਡੇ ਕੋਲ ਇੱਕ ਸਮਾਰਟਫੋਨ ਹੋ ਗਿਆ, ਇੱਕ ਸਮਾਰਟਫੋਨ ਹੋ ਗਿਆ, ਮੋਬਾਈਲ ਫੋਨ ਪਲੱਸ ਤੁਹਾਡੇ ਕੋਲ ਮਾਈਕ ਹੋ ਗਿਆ, ਬਸ ਤੁਹਾਡੇ ਕੋਲ ਇਹ ਦੋ ਚੀਜ਼ਾਂ ਹੀ ਚਾਹੀਦੀਆਂ ਨੇ, ਹੋਰ ਤੁਹਾਨੂੰ ਕੁਝ ਵੀ ਨਹੀਂ ਚਾਹੀਦਾ। ਤੁਸੀਂ ਕੀ ਕਰਨਾ, ਤੁਸੀਂ ਅੱਜ ਦੀ ਡੇਟ ਦੇ ਵਿੱਚ ਦੇਖ ਲਓ ਯਾਰ, ਹਰ ਇੱਕ ਬੰਦੇ ਦੀ ਮਤਲਬ ਵੀ ਚੋਇਸ ਹੈਗੀ ਆ ਵੀ ਯਾਰ ਕਹਿੰਦਾ ਵੀ ਯਾਰ ਮੈਂ ਗੱਡੀ ਲੈ ਲਾਂ, ਕੋਈ ਵੀ ਕਾਰ ਲੈ ਲਾਂ। ਕਈ ਮੇਰੇ ਵਰਗੇ ਭੈਣ ਭਰਾ ਇਹੋ ਜਿਹੇ ਵੀ ਹੈਗੇ ਨੇ ਯਾਰ, ਉਹ ਕਹਿੰਦੇ ਵੀ ਯਾਰ ਅਸੀਂ ਮਤਲਬ ਵੀ ਵੱਡੀ ਗੱਡੀ ਨਹੀਂ ਲੈ ਸਕਦੇ ਹੈਗੇ, ਪਰ ਸਾਨੂੰ ਕੋਈ ਸੈਕਿੰਡ ਹੈਂਡ ਗੱਡੀ ਹੀ ਮਿਲ ਜੇ ਜਿਹਦੀ ਰੇਂਜ 2 ਲੱਖ ਤੋਂ ਲੈ ਕੇ 5 ਲੱਖ ਦੀ ਰੇਂਜ ਦੇ ਵਿੱਚ ਹੋਵੇ। ਕਈ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਕਹਿੰਦੇ ਨਹੀਂ ਸਾਨੂੰ 2 ਲੱਖ ਤੋਂ ਘੱਟ ਦੀ ਰੇਂਜ ਦੇ ਵਿੱਚ ਮਿਲ ਜੇ। ਕਈ ਬੰਦੇ ਇਹ ਵੀ ਹੈਗੇ ਨੇ, ਕਈ ਕਹਿੰਦੇ ਸਾਨੂੰ 5 ਲੱਖ ਤੋਂ ਕਮ ਮਿਲ ਜੇ। ਕਈ ਬੰਦੇ ਇਹੋ ਜਿਹੇ ਵੀ ਹੈਗੇ ਨੇ, ਉਹ ਕਹਿੰਦੇ ਯਾਰ ਅਸੀਂ ਨਵੀਂ ਗੱਡੀ ਲੈਣਾ ਚਾਹੁੰਦੇ ਹਾਂ, ਬਿਲਕੁਲ ਨਵੀਂ ਗੱਡੀ ਲੈਣੀ ਆ ਅਸੀਂ, ਜਿਹੜੀ ਨਵੀਂ ਕੰਪਨੀ ਨੇ ਲਾਂਚ ਕੀਤੀ ਹੈ, ਬਟ ਸਾਨੂੰ ਉਹਦੇ ਫਿਊਚਰਾਂ ਦੇ ਬਾਰੇ ਨਹੀਂ ਪਤਾ ਹੈਗਾ। ਤੁਸੀਂ ਕੀ ਕਰਨਾ ਵਾ, ਬਹੁਤ ਸਾਰੇ ਤੁਸੀਂ ਹਰ ਇੱਕ ਸ਼ਹਿਰ ਦੇ ਵਿੱਚ, ਤੁਸੀਂ ਜਿਹੜੇ ਮਰਜ਼ੀ ਸ਼ਹਿਰ ਤੋਂ, ਚਾਹੇ ਤੁਸੀਂ ਪਟਿਆਲੇ ਤੋਂ, ਬਰਨਾਲੇ ਤੋਂ, ਮਾਨਸਾ ਤੋਂ, ਸੰਗਰੂਰ ਤੋਂ, ਜਲੰਧਰ ਤੋਂ, ਜਾਂ ਫਿਰ ਤੁਸੀਂ ਕਪੂਰਥਲੇ ਤੋਂ, ਅੰਮ੍ਰਿਤਸਰ ਸਾਹਿਬ ਤੋਂ, ਤੁਸੀਂ ਜਿਹੜੇ ਵੀ ਸ਼ਹਿਰ ਤੋਂ ਹੈਗੇ, ਤੁਸੀਂ ਦੇਖਿਆ ਹੋਣਾ ਹਰ ਇੱਕ ਸ਼ਹਿਰ ਦੇ ਵਿੱਚ ਨਾ ਇੱਕ ਕਾਰ ਬਾਜ਼ਾਰ ਲੱਗਦਾ ਹੁੰਦਾ ਵਾ। ਕਾਰ ਬਾਜ਼ਾਰ ਲੱਗਦਾ, ਇੱਕ ਕਾਰ ਬਾਜ਼ਾਰ ਲੱਗਦਾ। ਉਹ ਜਿਹੜਾ ਕਾਰ ਬਾਜ਼ਾਰ ਆ, ਉਹ ਸਿਰਫ ਸੰਡੇ ਵਾਲੇ ਦਿਨ ਹੀ ਲੱਗਦਾ ਵਾ, ਸੰਡੇ ਵਾਲੇ ਦਿਨ ਹੀ ਲੱਗਦਾ ਵਾ, ਉਹ ਸਿਰਫ ਉਹ ਸੰਡੇ ਵਾਲੇ ਦਿਨ ਹੀ ਲੱਗਦਾ ਕਾਰ ਬਾਜ਼ਾਰ। ਜਾਂ ਫਿਰ ਕਈ ਥਾਵਾਂ 'ਤੇ ਉਹਨਾਂ ਨੇ ਆਪਣੇ ਮਤਲਬ ਵੀ ਇੱਕ ਨਾ ਹੱਬ ਬਣਾਏ ਹੋਏ ਨੇ, ਕਾਰ ਬਾਜ਼ਾਰ ਹੱਬ ਹੋ ਗਿਆ, ਉਹਨਾਂ ਨੇ ਬਣਾਏ ਹੋਏ ਨੇ, ਉਹਨਾਂ ਨੇ ਆਪਣੀ ਸੇਲ ਕਰਨ ਵਾਸਤੇ ਕਾਰਾਂ ਲਾਈਆਂ ਹੋਈਆਂ ਨੇ। ਤੁਸੀਂ ਕੀ ਕਰਨਾ, ਤੁਸੀਂ ਉਸ ਥਾਂ 'ਤੇ ਚਲੇ ਜਾਣਾ ਜਿੱਥੇ ਕਾਰ ਹੱਬ ਦਾ ਬਾਜ਼ਾਰ ਉਹਨਾਂ ਨੇ ਲਾਇਆ ਹੋਇਆ ਵਾ। ਤੁਸੀਂ ਸੰਡੇ ਵਾਲੇ ਦਿਨ ਕਾਰ ਬਾਜ਼ਾਰ ਦੇ ਵਿੱਚ ਚਲੇ ਜਾਣਾ ਜਿੱਥੇ ਸੇਲ ਲੱਗੀ ਹੁੰਦੀ ਆ। ਅਤੇ ਅਗਰ ਤੁਸੀਂ ਸੰਡੇ ਨੂੰ ਨਹੀਂ ਜਾ ਸਕਦੇ, ਅਦਰਵਾਈਜ਼ ਹੋਰ ਐਵੇਂ ਮੰਡੇ, ਟਿਊਜ਼ਡੇ, ਵੈਡਨਸਡੇ ਕਿਸੇ ਵੀ ਦਿਨ ਤੁਸੀਂ ਹੋਰ ਜਿਵੇਂ ਜਿੰਨੇ ਮੰਨ ਕੇ ਚਲੋ ਮੈਂ ਹੀ ਇੱਕ ਕਾਰਾਂ ਦਾ ਕਾਰੋਬਾਰ ਕੀਤਾ ਹੋਇਆ ਵਾ ਨਾ, ਤੁਸੀਂ ਉੱਥੇ ਜਾਣਾ, ਜਿਹੜਾ ਓਨਰ ਆ, ਜਿਹੜਾ ਗੱਡੀਆਂ ਸੇਲ ਕਰਦਾ, ਤੁਸੀਂ ਉਹ ਓਨਰ ਨਾਲ ਗੱਲ ਕਰਨੀ ਆ। ਤੁਸੀਂ ਕਹਿਣਾ ਕਿ ਭਾਜੀ ਇਹ ਮੈਂ ਮਤਲਬ ਵੀ ਮੇਰਾ ਵਲੋਗ ਚੈਨਲ ਆ, ਮੈਂ ਉਹਦੇ 'ਤੇ ਦੱਸਣਾ ਚਾਹੁੰਦਾ ਵੀ ਤੁਸੀਂ ਕਿਹੜੀ ਕਿਹੜੀ ਤੁਸੀਂ ਗੱਡੀਆਂ ਲੈ ਸਕਦੇ ਹੋ। ਤੁਸੀਂ ਉੱਥੇ ਜਾਓ, ਉਹ ਤੁਹਾਨੂੰ ਮਨਾ ਨਹੀਂ ਕਰੇਗਾ, ਉਹ ਕਹੇਗਾ ਜ਼ਰੂਰ ਆਓ ਜੀ ਆਓ, ਕਿਉਂਕਿ ਦੇਖੋ ਉਹਨੇ ਵੀ ਆਪਣੀ ਗੱਡੀਆਂ ਸੇਲ ਕਰਨੀਆਂ ਨੇ ਅਤੇ ਤੁਸੀਂ ਉਹਨਾਂ ਦੀ ਪ੍ਰਮੋਸ਼ਨ ਕਰਦੇ ਪਏ ਹੋ, ਤੁਹਾਨੂੰ YouTube ਤੋਂ ਪੈਸੇ ਆਉਂਦੇ ਪਏ ਨੇ ਅਤੇ ਸਪੋਂਸਰਸ਼ਿਪ ਤੋਂ ਵੀ ਪੈਸੇ ਆ ਰਹੇ ਨੇ, ਅਤੇ ਉਹ ਬੰਦੇ ਨੂੰ ਫਾਇਦਾ ਵੀ ਆ ਕੰਪਨੀ ਵਾਲੇ ਮਾਲਕ ਨੂੰ, ਕਿਉਂ ਉਹਦੀਆਂ ਗੱਡੀਆਂ ਤੁਹਾਡੀ ਵੀਡੀਓ ਦੇਖ ਕੇ ਜੇ ਉਹਦੀ ਕੋਈ ਮੰਨ ਲਓ ਤੁਹਾਡੀ ਵੀਡੀਓ ਦੇਖ ਕੇ ਕੋਈ ਬੰਦਾ ਉਹਦੀ ਦੁਕਾਨ 'ਤੇ ਚਲੇ ਗਿਆ, ਉਹਨੇ ਦੋ ਗੱਡੀਆਂ ਵੀ ਖਰੀਦ ਲਈਆਂ ਕਿਸੇ ਨੇ ਤੁਹਾਡੀ ਵੀਡੀਓ ਦੇਖ ਕੇ, ਤਾਂ ਉਹਨੂੰ ਤਾਂ ਫਾਇਦਾ ਹੀ ਆ ਨਾ। ਤਾਂ ਉਹ ਇਸ ਕਰਕੇ ਉਹ ਤੁਹਾਨੂੰ ਮਨਾ ਕਦੇ ਵੀ ਨਹੀਂ ਕਰੇਗਾ। ਤੁਸੀਂ ਜਾ ਕੇ ਬਸ ਕੁਛ ਨਹੀਂ ਕਰਨਾ ਹੈਗਾ, ਤੁਸੀਂ ਦੱਸਣਾ ਵਾ ਵੀ ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਆਇਆ ਵਾਂ ਆਹ ਜਿਹੜੀ ਹੱਬ ਦੇ ਉੱਤੇ, ਤਾਂ ਇੱਥੇ ਬਹੁਤ ਵਧੀਆ ਗੱਡੀਆਂ ਮਿਲਦੀਆਂ ਨੇ ਘੱਟ ਰੇਟ ਦੇ ਵਿੱਚ, ਸੋ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ। ਸੋ ਉਹ ਜਿਹੜਾ ਬੰਦਾ ਵਾ, ਓਨਰ ਆ, ਉਹ ਕੱਲੀ ਕੱਲੀ ਗੱਡੀ ਬਾਰੇ ਤੁਹਾਨੂੰ ਦਿਖਾਏਗਾ। ਮੰਨ ਕੇ ਚਲੋ ਉਹਦੇ ਗੈਰੇਜ ਦੇ ਵਿੱਚ 10 ਗੱਡੀਆਂ ਖੜ੍ਹੀਆਂ ਨੇ।
ਅਲੱਗ-ਅਲੱਗ ਕੰਪਨੀ ਦੀਆਂ, ਸਵਿਫਟ, ਟੋਇਟਾ, ਹਨਾ, ਇੰਡੀਗੋ, ਮਤਲਬ ਹਰ ਇੱਕ ਤਰ੍ਹਾਂ ਕੰਪਨੀ ਦੀਆਂ ਅਲੱਗ-ਅਲੱਗ ਗੱਡੀਆਂ ਖੜ੍ਹੀਆਂ ਨੇ। ਉਹ ਕੀ ਕਰੇਗਾ, ਆਪਣੀ ਪੂਰੀ ਗੱਡੀਆਂ ਦੀ ਤੁਹਾਨੂੰ ਜਾਣਕਾਰੀ ਦੇ ਦੇਗਾ ਕਿ ਭਾਜੀ ਇਹ ਜਿਹੜੀ ਗੱਡੀ ਆ, ਆਹ ਮਾਡਲ ਆ, ਇਹਦੇ ਵਿੱਚ ਇਹ ਫੈਸਿਲਿਟੀ ਹੈਗੀਆਂ ਵਾ, ਇਹ ਸੈਕਿੰਡ ਓਨਰ ਆ ਜਾਂ ਫਸਟ ਓਨਰ ਆ, ਜਿਹੜੀ ਇਹਦੀ ਕੀਮਤ ਆ, ਇਹਦੀ ਕੀਮਤ ਹੈਗੀ ਆ 2 ਲੱਖ ਰੁਪਏ ਤੋਂ ਲੈ ਕੇ ਬਾਕੀ ਮੌਕੇ 'ਤੇ ਜੋ ਵੀ ਹੋ ਜਾਏਗਾ ਉਹ ਕਰ ਲਾਂਗੇ। ਮਤਲਬ ਉਹ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਦੇਗਾ। ਇਸ ਤਰ੍ਹਾਂ ਕੀ ਆ, ਤੁਹਾਡਾ ਵਲੋਗ ਸ਼ੂਟ ਹੋ ਜਾਏਗਾ। ਜਦੋਂ ਤੁਹਾਡਾ ਉਹ ਵਲੋਗ ਸ਼ੂਟ ਹੋ ਗਿਆ, ਹੁਣ ਤੁਸੀਂ ਕੀ ਕਰਨਾ, ਆਪਣੇ ਸਮਾਰਟਫੋਨ ਦੇ ਵਿੱਚ ਜਿਹਦੇ ਵਿੱਚ ਤੁਸੀਂ ਸ਼ੂਟ ਕੀਤਾ ਸੀ, ਉਹਦੇ ਵਿੱਚ ਤੁਸੀਂ VN video editor ਤੁਸੀਂ ਡਾਊਨਲੋਡ ਕਰ ਲੈਣਾ। ਵੀਡੀਓ ਨੂੰ ਐਡਿਟ ਕਰਨਾ ਵਾ। ਵੀਡੀਓ ਨੂੰ ਐਡੀਟਿੰਗ ਕਿਵੇਂ ਕਰੀਦੀ ਆ, ਅਗਰ ਤੁਹਾਨੂੰ ਆਉਂਦੀ ਆ ਫਿਰ ਤਾਂ ਬਹੁਤ ਵਧੀਆ ਵਾ, ਅਗਰ ਨਹੀਂ ਆਉਂਦੀ ਹੈਗੀ ਟੈਨਸ਼ਨ ਨਹੀਂ ਲੈਣੀ ਹੈਗੀ, ਤੁਹਾਡਾ ਭਰਾ ਬੈਠਾ ਵਾ। ਮੈਂ ਉਹਦੇ 'ਤੇ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ, ਤੁਸੀਂ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ। ਤੁਸੀਂ ਕੀ ਕਰਨਾ ਵਾ, ਉਹ ਵੀਡੀਓ ਨੂੰ ਜਾ ਕੇ ਦੇਖਣਾ ਵਾ ਬਸ ਸਿਰਫ। ਜਦੋਂ ਤੁਹਾਨੂੰ ਉਹ ਵੀਡੀਓ ਦੇਖ ਲਓਗੇ ਤੁਹਾਨੂੰ ਪਤਾ ਲੱਗ ਜਾਏਗਾ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ। ਫਿਰ ਉਸ ਤੋਂ ਬਾਅਦ ਜੋ ਵੀ ਤੁਸੀਂ ਸ਼ੂਟ ਕੀਤਾ ਵਾ ਆਪਣੇ ਮੋਬਾਈਲ ਫੋਨ ਦੇ ਵਿੱਚ ਹੀ ਤੁਸੀਂ ਉਹ ਸਾਰੀ ਵੀਡੀਓ ਨੂੰ ਐਡਿਟ ਕਰ ਲੈਣਾ, ਪਿੱਛੇ ਇੱਕ ਵਧੀਆ ਜਿਹਾ ਫ੍ਰੀ ਆਫ ਕੋਸਟ ਮਿਊਜ਼ਿਕ ਲਗਾ ਦੇਣਾ। ਉਹ ਤੁਹਾਨੂੰ VN video editor ਦੇ ਵਿੱਚ ਹੀ ਤੁਹਾਨੂੰ ਇੱਕ ਬਹੁਤ ਵਧੀਆ ਪਿਆਰਾ ਜਿਹਾ ਮਿਊਜ਼ਿਕ ਮਿਲ ਜਾਏਗਾ। ਹਲਕਾ ਜਿਹਾ ਮਿਊਜ਼ਿਕ ਚੱਲਦਾ ਰਹੇਗਾ, ਅੱਗੇ ਗੱਡੀਆਂ ਆ ਜਾਣਗੀਆਂ ਅਤੇ ਜਿਹੜਾ ਓਨਰ ਹੋਏਗਾ ਨਾ, ਉਹਦਾ ਤੁਸੀਂ ਵਿੱਚ ਕੰਟੈਕਟ ਨੰਬਰ ਦਿੰਦੇ ਰਹਿਣਾ ਥੋੜ੍ਹੀ ਥੋੜ੍ਹੀ ਦੇਰ ਬਾਅਦ ਵੀ ਜੇ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਤੇ ਵਿੱਚ ਤੁਸੀਂ ਆਪਣਾ ਵੀ ਨੰਬਰ ਦੇ ਦੇਣਾ ਵੀ ਆਪਣੀ ਮਸ਼ਹੂਰੀ ਕਰਾਉਣ ਲਈ ਇਸ ਨੰਬਰ 'ਤੇ ਸੰਪਰਕ ਕਰੋ, ਇਹ ਆਪਣੀ ਐਡਵਰਟਾਈਜ਼ਮੈਂਟ ਦੇਣ ਲਈ ਇਸ ਨੰਬਰ 'ਤੇ ਸੰਪਰਕ ਕਰੋ। ਉਹਦੇ ਨਾਲ ਕੀ ਹੋਊਗਾ, ਜਦੋਂ ਤੁਹਾਡੀ ਵੀਡੀਓ ਵਾਇਰਲ ਹੋਣ ਲੱਗ ਗਈ, ਮੰਨ ਕੇ ਚੱਲੋ ਤੁਸੀਂ ਜਲੰਧਰ ਸ਼ਹਿਰ ਦੇ ਉੱਤੋਂ ਵਿੱਚੋਂ ਤੁਸੀਂ ਆਹ ਵਲੋਗ ਬਣਾਇਆ ਵਾ, ਕੱਲ੍ਹ ਤੁਹਾਡੀ ਵੀਡੀਓ ਪੂਰੇ ਵਰਲਡ ਦੇ ਵਿੱਚ ਤੁਹਾਡੀ ਵਾਇਰਲ ਹੋ ਗਈ, ਤਾਂ ਜਿਹੜੇ ਪਟਿਆਲਾ ਵਾ ਜਾਂ ਫਿਰ ਹੁਸ਼ਿਆਰਪੁਰ ਆ ਜਾਂ ਫਿਰ ਪਠਾਨਕੋਟ ਆ, ਉੱਥੋਂ ਦੇ ਬੰਦਾ ਤੁਹਾਡੀ ਵੀਡੀਓ ਦੇਖੇਗਾ ਜਿਹਦਾ ਗੱਡੀਆਂ ਦਾ ਕਾਰੋਬਾਰ ਆ, ਉਹ ਵੀ ਤੁਹਾਨੂੰ ਫੋਨ ਕਰੇਗਾ। ਉਹ ਤੁਹਾਨੂੰ ਕਹੇਗਾ ਕਿ ਵੀਰ ਜੀ ਮੇਰੀ ਗੱਡੀਆਂ ਦਾ ਆ ਕੇ ਤੁਸੀਂ ਇੱਕ ਵਾਰੀ ਪਲੀਜ਼ ਵਲੋਗ ਬਣਾਓ ਅਤੇ ਆਪਣੇ ਚੈਨਲ ਦੇ ਵਿੱਚ ਪਾਓ। ਤਾਂ ਜਦੋਂ ਤੁਸੀਂ ਉਹ ਚੈਨਲ ਉਹਦੀ ਵਲੋਗ ਤੁਸੀਂ ਬਣਾਓਗੇ, ਉਹਦਾ ਤੁਸੀਂ ਫ੍ਰੀ ਆਫ ਕੋਸਟ ਥੋੜ੍ਹੀ ਜਾਓਗੇ। ਮੰਨ ਕੇ ਚੱਲੋ ਤੁਸੀਂ ਪਟਿਆਲੇ ਰਹਿੰਦੇ ਹੋ, ਤੁਸੀਂ ਪਠਾਨਕੋਟ ਤੁਸੀਂ ਸ਼ੂਟ ਕਰਨ ਜਾਣਾ ਵਲੋਗ, ਤਾਂ ਤੁਸੀਂ ਫ੍ਰੀ ਆਫ ਕੋਸਟ ਥੋੜ੍ਹੀ ਜਾਓਗੇ, ਤੁਸੀਂ ਉਹਦੇ ਕੋਲ ਚਾਰਜ ਹੀ ਰੱਖੋਗੇ ਨਾ, 5000 ਰੁਪਈਆ ਜਾਂ ਫਿਰ 10,000 ਰੁਪਈਆ ਚਾਰਜ ਤਾਂ ਰੱਖੋਗੇ ਨਾ। ਮੰਨ ਕੇ ਚੱਲੋ ਤੁਸੀਂ ਵਲੋਗ ਬਣਾਉਣ ਗਏ ਆ, ਤੁਸੀਂ ਉਹਦਾ 10,000 ਰੁਪਈਆ ਚਾਰਜ ਕਰ ਲਿਆ, ਉਹ ਤੁਸੀਂ ਇੱਕ ਦਿਨ ਦੇ ਵਿੱਚ ਵਲੋਗ ਬਣਾ ਲੈਣਾ, ਨਾਲੇ ਤੁਸੀਂ ਪਠਾਨਕੋਟ ਘੁੰਮ ਵੀ ਆਏ, ਨਾਲੇ ਉਹ ਬੰਦੇ ਦੀ ਗੱਡੀਆਂ ਦਾ ਵਲੋਗ ਵੀ ਬਣਾ ਲਏ, ਨਾਲੇ ਉੱਤੋਂ ਤੁਸੀਂ 10,000 ਰੁਪਈਆ ਚਾਰਜ ਵੀ ਕਰ ਲਿਆ। ਉਸ ਤੋਂ ਬਾਅਦ ਤੁਸੀਂ ਇਹ ਵਲੋਗ ਬਣਾ ਕੇ ਤੁਸੀਂ YouTube ਦੇ ਉੱਤੋਂ ਤੁਸੀਂ ਅਪਲੋਡ ਕਰ ਦੇਣਾ। YouTube 'ਤੇ ਜਦੋਂ ਤੁਸੀਂ ਅਪਲੋਡ ਕਰੋਗੇ, ਇਸੀ ਤਰ੍ਹਾਂ ਤੁਸੀਂ Facebook 'ਤੇ ਵੀ ਅਪਲੋਡ ਕਰ ਦੇਣਾ ਆਪਣੇ ਪੇਜ 'ਤੇ। ਇਸੀ ਤਰ੍ਹਾਂ ਤੁਸੀਂ Instagram 'ਤੇ ਰੀਲ ਬਣਾ ਕੇ ਤੁਸੀਂ ਅਪਲੋਡ ਕਰ ਦੇਣੀ ਆ 1 ਮਿੰਟ ਦੀ। ਉਹ ਰੀਲ ਵੀ ਤੁਹਾਡੀ ਵਾਇਰਲ ਹੋਏਗੀ, Facebook ਵਾਲੀ ਵੀਡੀਓ ਵੀ ਵਾਇਰਲ ਹੋਵੇਗੀ ਅਤੇ ਤੁਹਾਡੀ YouTube ਵਾਲੀ ਵੀਡੀਓ ਵੀ ਤੁਹਾਡੀ ਵਾਇਰਲ ਹੋਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ, ਉਹ ਵੀ ਲੱਖਾਂ ਰੁਪਏ। ਤੁਸੀਂ ਕੀ ਕਰਨਾ ਵਾ, ਜਦੋਂ ਤੁਸੀਂ ਬਲੌਗ ਇੱਦਾਂ ਦੇ 4-5 ਬਣਾ ਲਏ, ਤੁਸੀਂ ਸ਼ੁਰੂ ਤੋਂ ਹੀ ਸਟਾਰਟਿੰਗ ਤੁਸੀਂ ਕਿੱਥੋਂ ਕਰਨੀ ਆ? ਸਟਾਰਟਿੰਗ ਤੁਸੀਂ ਆਪਣੇ ਸ਼ਹਿਰ ਦੇ ਉੱਤੋਂ ਕਰਨੀ ਆ। ਜਿਹੜੇ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ, ਤੁਹਾਡੇ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਹੈਗੀਆਂ ਨੇ ਜਿੱਥੇ ਗੱਡੀਆਂ ਲੱਗਦੀਆਂ ਨੇ। ਇੱਕ ਵਾਰੀ ਉਹਨੂੰ ਸਰਚ ਕਰੋ। ਜਦੋਂ ਤੁਸੀਂ ਸਰਚ ਕਰਨਾ ਸ਼ੁਰੂ ਕਰਤਾ ਨਾ, ਤੁਹਾਨੂੰ ਬਹੁਤ ਹੀ ਸਾਰੀਆਂ ਮਤਲਬ ਵੀ ਉਹ ਹੋ ਜਾਣਗੀਆਂ। ਫਿਰ ਤੁਸੀਂ ਕੀ ਕਰਨਾ ਵਾ, ਹੁਣ ਦੇਖੋ ਜਦੋਂ YouTube ਤੋਂ ਤੁਹਾਨੂੰ ਪੈਸਾ ਆਇਆ, YouTube, Facebook, Instagram, ਆਹ ਤਿੰਨ ਪਲੇਟਫਾਰਮਾਂ ਤੋਂ ਤੁਹਾਨੂੰ ਪੈਸਾ ਆ ਗਿਆ, ਤਿੰਨ ਪਲੇਟਫਾਰਮਾਂ ਤੋਂ ਪੈਸਾ ਆ ਗਿਆ। YouTube ਤੋਂ ਘੱਟੋ ਘੱਟ ਮੰਨ ਕੇ ਚੱਲਦੇ ਜਮੀ ਘੱਟ ਪੈਸੇ ਲਾਉਂਗਾ, ਜਿਵੇਂ 50,000 ਰੁਪਈਆ YouTube ਤੋਂ, 50,000 YouTube ਤੋਂ, 50,000 Facebook ਤੋਂ, 10,000 ਰੁਪਇਆ Instagram ਤੋਂ। ਕਿੰਨਾ ਹੋ ਗਿਆ ਟੋਟਲ? 1,10,000 ਰੁਪਇਆ। ਮਹੀਨੇ ਦਾ 1,10,000 ਰੁਪਇਆ ਸਿਰਫ ਤੁਸੀਂ ਆਹ ਤਿੰਨ ਪਲੇਟਫਾਰਮਾਂ ਦੇ ਉੱਤੋਂ ਕਮਾ ਲਿਆ, ਸਿਰਫ ਇੱਕ ਵੀਡੀਓ ਤੋਂ। ਫਿਰ ਆਪਾਂ ਉਸ ਤੋਂ ਬਾਅਦ ਗੱਲ ਕਰੀਏ, ਜਿਹੜੇ ਬੰਦੇ ਦੀ ਤੁਸੀਂ ਵੀਡੀਓ ਬਣਾਉਣ ਜਾਓਗੇ, ਮੰਨ ਕੇ ਚੱਲੋ ਮਹੀਨੇ ਦੇ ਵਿੱਚ ਤੁਹਾਨੂੰ ਕਿਸੇ ਬੰਦੇ ਨੇ, ਦੋ ਬੰਦਿਆਂ ਨੇ ਵੀ ਕਿਹਾ ਕਿ ਵੀਰ ਜੀ ਮੇਰੀ ਵੀਡੀਓ ਬਣਾਓ, ਤੁਸੀਂ ਉਹਦੇ ਤੋਂ ਇੱਕ ਬੰਦੇ ਤੋਂ 10,000 ਚਾਰਜ ਕੀਤਾ, ਦੋ ਬੰਦੇ ਦੇ ਹੋ ਗਏ 20,000, ਤਾਂ ਮੰਨ ਕੇ ਚੱਲੋ ਕਿੰਨੇ ਹੋ ਗਏ? 1,30,000। 1,30,000 ਰੁਪਇਆ ਤੁਸੀਂ ਮਹੀਨੇ ਦਾ ਇਹ ਕਮਾ ਲਿਆ। ਉਸ ਤੋਂ ਬਾਅਦ ਜਦੋਂ ਤੁਹਾਡਾ ਚੈਨਲ ਵਾਇਰਲ ਹੋ ਜਾਏਗਾ, ਤੁਹਾਡਾ ਚੈਨਲ ਵਾਇਰਲ ਹੋ ਗਿਆ, ਉਸ ਤੋਂ ਬਾਅਦ ਕੀ ਹੈ, ਤੁਹਾਨੂੰ ਸਪਾਂਸਰਸ਼ਿਪਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਇੱਕ ਸਪਾਂਸਰਸ਼ਿਪ ਦਾ ਮੈਂ ਤੁਹਾਨੂੰ ਰੇਟ ਦੱਸਿਆ ਹੀ ਹੋਇਆ ਵਾ, ਤੁਹਾਡੇ ਜਿੰਨੇ ਸਬਸਕ੍ਰਾਈਬਰ ਹੋਣਗੇ ਉਹਦੇ ਮੁਤਾਬਿਕ ਹੀ ਤੁਹਾਨੂੰ ਸਪਾਂਸਰਸ਼ਿਪ ਮਿਲਦੀ ਹੈ। ਜੇ ਆਪਾਂ ਘੱਟ ਤੋਂ ਘੱਟ ਵੀ ਮੰਨ ਕੇ ਚੱਲੀਏ 50,000, 50,000 ਦੀ ਤੁਹਾਨੂੰ ਸਪਾਂਸਰਸ਼ਿਪ ਮਿਲ ਗਈ ਆ, ਤੇ ਮੰਨ ਕੇ ਚੱਲੀਏ ਜੇ ਆਪਾਂ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਚਾਰ ਸਪਾਂਸਰਸ਼ਿਪਾਂ ਮਿਲ ਗਈਆਂ, ਚਾਰ ਮਿਲ ਜਾਂਦੀਆਂ ਨੇ, ਆਲਰੇਡੀ ਮਿਲ ਜਾਂਦੀਆਂ ਨੇ, ਚਲ ਬਹੁਤ ਸੌਖੀਆਂ ਮਿਲਦੀਆਂ ਨੇ ਜਦੋਂ ਤੁਹਾਡਾ ਚੈਨਲ ਵੱਡਾ ਹੋ ਗਿਆ। ਚਾਰ ਨੂੰ ਆਪਾਂ ਇਹਦੇ ਨਾਲ ਗੁਣਾ ਕਰ ਲਓ, ਕਿੰਨੇ ਹੋ ਗਏ? 2 ਲੱਖ ਰੁਪਈਆ ਹੋ ਗਿਆ। 2 ਲੱਖ ਰੁਪਈਆ ਇਹ ਹੋ ਗਿਆ, 1,30,000 ਰੁਪਏ ਉਹ ਹੋ ਗਏ, ਟੋਟਲ ਹੋ ਗਏ ਕਿੰਨੇ? ਲਾ ਲਓ ਹਿਸਾਬ ਤੁਸੀਂ ਆਪਣੇ, 2 ਤੇ 1 3, 3,30,000 ਰੁਪਏ ਤੁਸੀਂ ਇੱਕ ਮਹੀਨੇ ਦੇ ਤੁਸੀਂ ਕਮਾਣੇ ਸ਼ੁਰੂ ਕਰਤੇ, ਉਹ ਵੀ ਕਿਹਦੇ ਤੋਂ? YouTube ਦੇ ਉੱਤੋਂ। ਦੇਖ ਲਓ ਇੰਨਾ ਪੈਸਾ ਵਾ। ਹੁਣ ਇਹ ਤਾਂ ਗੱਲ ਹੀ ਆਪਾਂ ਗੱਡੀਆਂ ਦੀ ਗੱਲ ਕੀਤੀ ਆ। ਹੁਣ ਇੱਕ ਤੁਹਾਨੂੰ ਮੈਂ ਵੱਡੀ ਇੱਕ ਚੀਜ਼ ਹੋਰ ਦੱਸਾਂ, ਤੁਸੀਂ ਇਸੇ ਵਲੋਗ ਦੇ ਵਿੱਚ ਤੁਸੀਂ ਮੋਟਰਸਾਈਕਲਾਂ ਦਾ ਵੀ ਪਾ ਸਕਦੇ ਹੋ। ਕਈ ਬੰਦੇ ਹੈਗੇ ਨੇ ਉਹ ਯਾਰ ਕਹਿੰਦੇ ਵੀ ਅਸੀਂ ਗੱਡੀ ਨਹੀਂ ਲੈ ਸਕਦੇ ਹੈਗੇ, ਬਟ ਅਸੀਂ ਮੋਟਰਸਾਈਕਲ ਲੈ ਸਕਦੇ ਹਾਂ। ਤੁਸੀਂ ਮੋਟਰਸਾਈਕਲਾਂ ਦਾ ਵਲੋਗ ਵੀ ਤੁਸੀਂ ਬਣਾਉਣਾ ਵਾ, ਇਸੀ ਚੈਨਲ ਦੇ ਉੱਤੇ ਹੀ ਪਾਉਣਾ ਵਾ। ਮੋਟਰਸਾਈਕਲਾਂ ਦਾ ਵਲੋਗ ਵੀ ਬਣਾਓ ਤੁਸੀਂ ਆਪਣਾ, ਇਸੀ ਚੈਨਲ ਦੇ ਉੱਤੇ ਹੀ ਵੀਡੀਓ ਅਪਲੋਡ ਕਰੋ ਉਹਦੀ। ਗੱਡੀਆਂ ਦੀ ਵੀਡੀਓ ਬਣਾਓ ਤੁਸੀਂ, ਉਹ ਵੀ ਇਸੇ ਵਲੋਗ ਦੇ ਵਿੱਚ ਤੁਸੀਂ ਅਪਲੋਡ ਕਰੋ। ਜਿਹਨੇ ਗੱਡੀ ਲੈਣੀ ਆ ਉਹ ਤੁਹਾਡੀ ਵੀਡੀਓ ਦੇਖ ਕੇ ਗੱਡੀ ਲੈ ਲੇਗਾ, ਜਿਹਨੇ ਮੋਟਰਸਾਈਕਲ ਲੈਣਾ ਵਾ ਉਹ ਮੋਟਰਸਾਈਕਲ ਲੈ ਲੇਗਾ। ਕਿਉਂਕਿ ਦੇਖੋ ਹਰ ਇੱਕ ਸ਼ਹਿਰ ਦੇ ਵਿੱਚ ਮੋਟਰਸਾਈਕਲ ਹੱਬ ਬਣੇ ਹੋਏ ਨੇ ਜਿਹੜੇ ਸੇਲ ਕਰਨਾ ਚਾਹੁੰਦੇ ਨੇ। ਇਸੇ ਤਰ੍ਹਾਂ ਗੱਡੀਆਂ ਦੇ ਵੀ ਹੱਬ ਬਣੇ ਹੋਏ ਨੇ ਜਿਹੜੇ ਉਹ ਗੱਡੀਆਂ ਨੂੰ ਸੇਲ ਕਰਨਾ ਚਾਹੁੰਦੇ ਨੇ। ਤੁਸੀਂ ਇਹ ਦੋ ਵਲੋਗ ਬਣਾਓ ਤੇ ਤੁਸੀਂ ਇੱਕੋ ਚੈਨਲ ਦੇ ਉੱਤੇ ਤੁਸੀਂ ਅਪਲੋਡ ਕਰ ਦਿਓ। ਹੁਣ ਦੇਖੋ ਆਪਾਂ ਗੱਲ ਕਰਦੇ ਤੁਹਾਨੂੰ ਹੋਰ ਪੈਸਾ ਕਿੱਥੋਂ ਆਊਗਾ। ਜਿਵੇਂ ਦੇਖ ਲਓ ਵੱਡੀ ਵੱਡੀਆਂ ਕੰਪਨੀ ਹੋ ਗਈਆਂ, ਮਰੂਤੀ ਹੋ ਗਈ, ਟਾਟਾ ਹੋ ਗਈ, ਟੋਇਟਾ ਹੋ ਗਈ, ਇਹ ਵੱਡੀਆਂ ਵੱਡੀਆਂ ਕੰਪਨੀਆਂ ਨੇ। ਜਦੋਂ ਉਹਨਾਂ ਨੂੰ ਪਤਾ ਲੱਗੇਗਾ ਵੀ ਤੁਹਾਡੇ ਇੰਨੇ ਫੋਲੋਅਰਸ ਹੈਗੇ ਨੇ, ਜਦੋਂ ਉਹਨਾਂ ਦੀ ਕੋਈ ਵੀ ਗੱਡੀ ਲਾਂਚ ਹੁੰਦੀ ਆ ਨਾ, ਉਹਨਾਂ ਦੀ ਕੋਈ ਵੀ ਗੱਡੀ ਲਾਂਚ ਹੁੰਦੀ ਆ, ਉਹ ਤੁਹਾਡੇ ਨਾਲ ਸੰਪਰਕ ਕਰਨਗੇ। ਉਹ ਕਹਿਣਗੇ ਵੀ ਸਾਡੀ ਇਹ ਨਵੀਂ ਗੱਡੀ ਲਾਂਚ ਹੋ ਰਹੀ ਹੈ, ਕਿ ਪਲੀਜ਼ ਤੁਸੀਂ ਇਹ ਸਾਡੀ ਗੱਡੀ ਬਾਰੇ ਤੁਸੀਂ ਜਾਣਕਾਰੀ ਆਪਣੇ ਸਬਸਕ੍ਰਾਈਬਰਾਂ ਨੂੰ ਦਿਓ ਵੀ ਸਾਡੀ ਇਹ ਨਵੀਂ ਗੱਡੀ ਆ, ਇੰਨੀ ਤਰੀਕ ਨੂੰ ਇਹ ਜਿਹੜੇ ਮਹੀਨੇ ਦੇ ਵਿੱਚ ਲਾਂਚ ਹੋ ਰਹੀ ਆ। ਸੋ ਉਹ ਤੁਸੀਂ ਉਹਦੀ ਲਾਂਚ ਜਦੋਂ ਦੱਸੂਗੇ ਵੀ ਇਹਦੀ ਇੰਨੀ ਆਹ ਲਾਂਚਿੰਗ ਡੇਟ ਆ, ਇਹਦਾ ਇੰਨਾ ਪ੍ਰਾਈਸ ਰਹੇਗਾ, ਤੁਸੀਂ ਇਹ ਗੱਡੀ ਨੂੰ ਲੈ ਸਕਦੇ ਹੋ। ਤੁਸੀਂ ਉਹਨਾਂ ਤੋਂ ਵੀ ਤੁਸੀਂ ਚਾਰਜ ਕਰੋਗੇ ਗੱਡੀ ਤੋਂ। ਉਹ ਜਿਹੜੇ ਕੰਪਨੀ ਵਾਲੇ ਨੇ ਉਹ ਘੱਟੋ ਘੱਟ 1 ਲੱਖ ਰੁਪਈਆ ਤੁਹਾਨੂੰ ਦੇਣਗੇ, 1 ਲੱਖ ਸਿਰਫ ਇੱਕ ਵੀਡੀਓ ਦਾ। ਤੁਸੀਂ ਵੀਡੀਓ ਉਹਨਾਂ ਦੀ ਬਣਾਉਣੀ ਆ 5 ਤੋਂ ਲੈ ਕੇ 10 ਮਿੰਟ, ਤੁਸੀਂ 5 ਤੋਂ ਲੈ ਕੇ 10 ਮਿੰਟ ਦੀ ਤੁਸੀਂ ਵੀਡੀਓ ਬਣਾਉਣੀ ਆ। 5 ਤੋਂ 10 ਮਿੰਟ ਦੀ ਵੀਡੀਓ ਬਣਾ ਕੇ ਤੁਸੀਂ ਸਿਰਫ 1 ਲੱਖ ਰੁਪਈਆ ਤੁਸੀਂ ਕਮਾ ਸਕਦੇ ਹੋ, ਸਿਰਫ 1 ਲੱਖ ਰੁਪਈਆ ਸਿਰਫ ਇੱਕ ਵੀਡੀਓ ਦੇ ਉੱਤੋਂ। ਤਾਂ ਮੰਨ ਕੇ ਚਲੋ ਤੁਸੀਂ ਮਹੀਨੇ ਦੇ ਵਿੱਚ ਤੁਸੀਂ 4 ਵੀਡੀਓ ਵੀ ਬਣਾਤੀ ਤਾਂ 4 ਲੱਖ ਰੁਪਈਆ ਤੁਹਾਡਾ ਇਹ ਬੜੇ ਆਰਾਮ ਨਾਲ ਹੋ ਗਿਆ। ਉਸ ਤੋਂ ਬਾਅਦ ਇਹ ਗੱਲ ਕੀਤੀ ਸੀ ਮੈਂ ਜਿਹੜੀ ਸੈਕਿੰਡ ਹੈਂਡ ਗੱਡੀਆਂ ਨੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿਵੇਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਮਰੂਤੀ ਵਾਲਿਆਂ ਦੀ ਹੋ ਗਈ, ਟਾਟਾ ਵਾਲਿਆਂ ਦੀ ਹੋ ਗਈ, ਟੋਇਟਾ ਵਾਲਿਆਂ ਦੀ ਹੋ ਗਈ, ਹੈ ਨਾ, ਜਾਂ ਫੋਕਸਵੈਗਨ ਵਾਲਿਆਂ ਦੀ ਹੋ ਗਈ, ਕੋਈ ਵੀ ਹੋ ਗਿਆ, ਉਹਨਾਂ ਦੇ ਵਿੱਚ ਨਾ ਹਰ ਇੱਕ ਨਵੀਆਂ ਗੱਡੀਆਂ ਲਾਂਚ ਹੁੰਦੀਆਂ ਰਹਿੰਦੀਆਂ। ਤੁਸੀਂ ਕੀ ਕਰਨਾ, ਉਹਨਾਂ ਦੇ ਸ਼ੋਅਰੂਮ ਦੇ ਵਿੱਚ ਚੱਲ ਜਾਣਾ।
ਉਹਨਾਂ ਦੇ ਸ਼ੋਅਰੂਮ ਦੇ ਵਿੱਚ ਜਾ ਕੇ ਜਿਹੜੇ ਉਹਨਾਂ ਦੇ ਮੈਨੇਜਰ ਹੁੰਦੇ ਨੇ, ਤੁਸੀਂ ਉਹਨਾਂ ਦੇ ਮੈਨੇਜਰ ਦੇ ਨਾਲ ਜਾ ਕੇ ਗੱਲ ਕਰਨੀ ਆ। ਉਹਨਾਂ ਦੇ ਮੈਨੇਜਰ ਨੂੰ ਜਾ ਕੇ ਕਹਿਣਾ ਵਾ ਵੀ ਸਾਡਾ ਆਹ ਵਲੋਗ ਆ, ਗੱਡੀਆਂ ਬਾਰੇ ਅਸੀਂ ਦੱਸਦੇ ਰਹਿੰਦੇ ਹਾਂ, ਸੋ ਅਸੀਂ ਜਿਹੜੀ ਤੁਹਾਡੀ ਕੋਈ ਨਵੀਂ ਗੱਡੀ ਹੈ ਸਾਨੂੰ ਉਹਦੇ ਬਾਰੇ ਦੱਸੋ, ਅਸੀਂ ਵਲੋਗ ਬਣਾ ਕੇ ਆਪਣੇ ਚੈਨਲ ਦੇ ਉੱਤੇ ਪਾਵਾਂਗੇ। ਉਹ ਜਿਹੜਾ ਮੈਨੇਜਰ ਆ ਤੁਹਾਨੂੰ ਕਦੇ ਵੀ ਮਨਾ ਨਹੀਂ ਕਰੇਗਾ, ਕਿਉਂਕਿ ਉਹ ਜਿਹੜਾ ਮੈਨੇਜਰ ਹੁੰਦਾ ਉਹਨੇ ਵੱਧ ਤੋਂ ਵੱਧ ਗੱਡੀਆਂ ਦੀ ਸੇਲ ਕਰਨੀ ਹੁੰਦੀ ਹੈ, ਕਿਉਂਕਿ ਜਿੰਨੀਆਂ ਵੱਧ ਤੋਂ ਵੱਧ ਉਹ ਗੱਡੀਆਂ ਸੇਲ ਕਰੂਗਾ ਮੈਨੇਜਰ, ਮੈਨੇਜਰ ਨੂੰ ਉਨੇ ਪੈਸੇ ਵੱਧ ਮਿਲਣਗੇ, ਉਹਦੀ ਉਨੀ ਜ਼ਿਆਦਾ ਤਨਖਾਹ ਹੋਵੇਗੀ। ਸੋ ਉਹ ਵੀ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਦੇਗਾ ਜੀ ਆਹ ਗੱਡੀ ਆਈ ਆ, ਇੱਦਾਂ ਦਾ ਕਰਕੇ ਇਹਦੇ 'ਚ ਸਿਸਟਮ ਆ। ਸੋ ਉਹ ਤੋਂ ਵੀ ਤੁਸੀਂ ਪੈਸੇ ਕਮਾ ਸਕਦੇ ਹੋ, ਸੈਕਿੰਡ ਹੈਂਡ ਗੱਡੀਆਂ 'ਤੇ ਵੀ ਤੁਸੀਂ ਸੇਲ ਕਰਵਾ ਕੇ ਪੈਸੇ ਕਮਾ ਸਕਦੇ ਹੋ, ਮੋਟਰਸਾਈਕਲ ਸੇਲ ਕਰਾ ਕੇ ਵੀ ਪੈਸੇ ਕਮਾ ਸਕਦੇ ਹੋ ਅਤੇ ਤੁਸੀਂ ਸਪੋਂਸਰਸ਼ਿਪਾਂ ਤੋਂ ਵੀ ਤੁਸੀਂ ਪੈਸੇ ਕਮਾ ਸਕਦੇ ਹੋ। ਜੇ ਆਪਾਂ ਮੰਨ ਕੇ ਚੱਲੀਏ ਤੁਸੀਂ ਮਹੀਨੇ ਦੇ, ਜੇ ਆਪਾਂ ਮੰਨ ਕੇ ਚੱਲੀਏ ਤੁਸੀਂ ਘੱਟੋ ਘੱਟ 4 ਤੋਂ 5 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਹਾਂ, ਮਹੀਨੇ ਦੇ ਵਿੱਚ ਨਹੀਂ ਪੈਸੇ ਆਉਣੇ ਸ਼ੁਰੂ ਹੋਣਗੇ, ਮਹੀਨੇ ਦੇ ਵਿੱਚ ਮੰਨ ਕੇ ਚੱਲੋ ਜਦੋਂ ਤੁਹਾਡਾ ਚੈਨਲ ਮੋਨੀਟਾਈਜੇਸ਼ਨ ਹੋ ਗਿਆ ਤਾਂ ਤੁਸੀਂ ਮਹੀਨੇ ਦੇ ਨਾ 50-60 ਹਜ਼ਾਰ ਰੁਪਈਆ ਹੀ ਕਮਾਉਣਾ ਸ਼ੁਰੂ ਕਰੋਗੇ। 50-60 ਹਜ਼ਾਰ ਵੀ ਬਹੁਤ ਜ਼ਿਆਦਾ ਹੁੰਦਾ ਵਾ। ਤੁਸੀਂ 50-60 ਹਜ਼ਾਰ ਰੁਪਈਆ ਕਮਾਉਣਾ ਸ਼ੁਰੂ ਕਰ ਦੋਗੇ। ਉਸ ਤੋਂ ਬਾਅਦ ਜਦੋਂ ਤੁਹਾਡਾ ਚੈਨਲ ਵੱਡਾ ਹੋਇਆ ਗਿਆ ਤਾਂ ਤੁਸੀਂ ਮਹੀਨੇ ਦੇ 3-4 ਲੱਖ ਰੁਪਏ ਦੇ ਤੁਸੀਂ 2-3 ਮਹੀਨੇ ਬਾਅਦ ਆਟੋਮੈਟਿਕ ਹੀ ਉੱਥੇ ਪਹੁੰਚ ਜਾਓਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੀ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਕਿ ਤੁਸੀਂ ਘਰੇ ਬੈਠ ਕੇ ਆਨਲਾਈਨ ਪੈਸਾ ਕਿਵੇਂ ਕਮਾ ਸਕਦੇ ਹੋ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਕਿਸੇ ਵੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।